ਇੱਕ ਗੁਪਤ ਸੂਚਨਾ ਦੇ ਆਧਾਰ ਤੇ ਐਸਟੀਐਫ ਅਧਿਕਾਰੀ ਰਛਪਾਲ ਸਿੰਘ ਦੀ ਟੀਮ ਵੱਲੋਂ ਅਟਾਰੀ ਹਲਕੇ ਦੇ ਡੇਰਾ ਬਾਬਾ ਗੁਲਾਬ ਸ਼ਾਹ ਦੇ ਮੋੜ ਤੋਂ ਸ਼ੱਕੀ ਲਿਫਾਫੇ ਦੀ ਪੜਤਾਲ ਕਰਨ ਤੇ ਪੰਜ ਕਿਲੋ ਦੇ ਕਰੀਬ ਆਰ ਡੀ ਐਕਸ ਬਰਾਮਦ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਟੀਐਫ ਅਧਿਕਾਰੀ ਰਛਪਾਲ ਸਿੰਘ ਨੇ ਦੱਸਿਆ ਕਿ ਪੜਤਾਲ ਦੇ ਵਿੱਚ ਸਾਹਮਣੇ ਇਹ ਆਇਆ ਕਿ ਪੰਜ ਕਿਲੋ ਦੀ ਕਰੀਬ ਵਿਸਫੋਟਕ ਸਮੱਗਰੀ ਮਿਲੀ ਹੈ, ਪਰ ਅਜੇ ਤੱਕ ਇਸ ਸੰਬੰਧੀ ਕੋਈ ਦੋਸ਼ੀ ਨਹੀਂ ਮਿਲਿਆ। ਜਦੋਂ ਇਸ ਲਿਫਾਫੇ ਨੂੰ ਚੰਗੀ ਤਰ੍ਹਾਂ ਚੈੱਕ ਕੀਤਾ ਗਿਆ ਤਾਂ ਉਸ ਵਿੱਚੋਂ ਇੱਕ ਲੱਖ ਰੁਪਏ ਕੈਸ਼ ਮਿਲੇ ਹਨ। ਇਸ ਸੰਬੰਧੀ ਹੁਣ ਡੂੰਘਾਈ ਵਿੱਚ ਪੜਤਾਲ ਕੀਤੀ ਜਾਵੇਗੀ। ਇਹ ਜਾਣਕਾਰੀ ਸਿਰਫ ਮੁੱਢਲੀ ਪੜਤਾਲ ਵਿੱਚ ਸਾਹਮਣੇ ਆਇਆ ਹੈ, ਉਸ ਨੂੰ ਮੀਡੀਆ ਸਾਹਮਣੇ ਪੇਸ਼ ਵੀ ਕੀਤਾ ਗਿਆ ਹੈ। ਇਹ ਆਪਰੇਸ਼ਨ ਤਕਰੀਬਨ ਸਾਰੇ ਦਿਨ ਵਿੱਚ ਮੁਕੰਮਲ ਹੋਈ ਹੈ ਅਤੇ ਬਹੁਤ ਹੀ ਜਲਦ ਪ੍ਰੈਸ ਕਾਨਫਰੰਸ ਕਰਕੇ ਡਿਟੇਲ ਦੇ ਵਿੱਚ ਜਾਣਕਾਰੀ ਵੀ ਦਿੱਤੀ ਜਾਵੇਗੀ।
ਸਪੈਸੀਫਿਕ ਇਨਪੁਟ ਆਈ ਸੀ ਕਿ ਅਟਾਰੀ ਸਾਈਡ ਦੇ ਏਰੀਏ ਦੇ ਵਿੱਚ ਕੋਈ ਡਰੱਗ, ਕੋਈ ਅਸਲਾ, ਅਮਨੀਸ਼ਨ ਜਾਂ ਐਕਸਪਲੋਸਿਵ ਦੀ ਕਨਸਾਈਨਮੈਂਟ ਜਿਹੜੀ ਹੈਗੀ ਆ, ਉਹ ਆਈ ਆ। ਓਕੇ, ਸੋ ਉਹਦੇ ਆਧਾਰ ਤੇ ਅਸੀਂ ਜਿਹੜਾ ਹੈਗਾ ਆਪਣੀ ਲਿਖਤੀ ਪੜਤੀ ਕਾਰਵਾਈ ਸ਼ੁਰੂ ਕਰਕੇ, ਪਾਰਟੀਆਂ ਬਣਾ ਕੇ, ਮੈਂ ਉਹਦੀ ਅਗਵਾਈ ਜਿਹੜੀ ਆ ਨਾਲ ਮੇਰੇ ਡੀਐਸਪੀ ਮਹਾਜਨ ਔਰ ਹੋਰ ਸਾਡਾ ਜਿਹੜਾ ਸਾਰਾ ਟੀਮ ਸੀ ਐਸਟੀਐਫ ਦੀ, ਬਾਰਡਰ ਰੇਂਜ ਦੀ, ਉਹ ਲੈ ਕੇ ਨਿਕਲ ਪਏ, ਉਹ ਜਿਹੜੀ ਕਿਉਂਕਿ ਇਨਪੁਟ ਬੜੀ ਸਪੈਸੀਫਿਕ ਸੀ। ਸੋ ਜਦੋਂ ਅਸੀਂ ਇਹ ਏਰੀਆ ਸਰਚ ਕਰਦੇ ਪਏ ਸੀ, ਸਰਚ ਕਰਨ ਦੇ ਦੌਰਾਨ ਸਾਨੂੰ ਜਿਹੜਾ ਅਟਾਰੀ ਤੋਂ ਬੱਚੀਵਿੰਡ ਪਿੰਡ ਰੋਡ ਜਾ ਰਹੀ ਆ, ਜਿਹੜੀ ਆਪਾਂ ਖਲੋਤੇ ਆ, ਇਹਦੇ 'ਚ ਕੋਈ ਇੱਥੋਂ ਕਿਲੋਮੀਟਰ ਅੱਗੇ ਆ ਕੇ ਡੇਰਾ ਬਾਬਾ ਗੁਲਾਬ ਸ਼ਾਹ ਦਾ ਉਹ ਮੋੜ ਪੈਂਦਾ, ਔਰ ਮੋੜ ਦੇ ਉੱਤੇ ਸਾਨੂੰ ਇੱਕ ਸ਼ੱਕੀ ਇੱਕ ਲਿਫਾਫਾ ਜਿਹਾ ਪੈਕਿੰਗ ਜਿਹੜੀ ਆ ਉਹ ਦਿਸੀ। ਜਦੋਂ ਪੈਕਿੰਗ ਦਿਸੀ ਤੇ ਅਸੀਂ ਸੋਚਿਆ ਕੋਈ ਹੀਰਨ ਹੋਏਗੀ ਜਾਂ ਕੋਈ ਡਰੱਗ ਹੋਏਗੀ। ਉਹ ਜਦੋਂ ਵੇਖਿਆ ਤਾਂ ਉਹ ਟੇਪਿੰਗ ਹੋਈ ਸੀ। ਅਸੀਂ ਹੋਰ ਅਲਰਟ ਹੋ ਗਏ। ਸੋ ਅਸੀਂ ਸੋਚਿਆ ਵੀ ਹੁਣ ਇਹਦੇ 'ਚ ਪਤਾ ਨਹੀਂ ਐਕਸਪਲੋਸਿਵ ਹੈ ਕਿ ਡਰੱਗ ਹੈ, ਕੀ ਆ। ਸੋ ਅਸੀਂ ਫਿਰ ਇਮੀਡੀਏਟਲੀ ਇਹ ਸਲਾਹ ਕੀਤੀ ਵੀ ਕਿਉਂ ਨਾ ਇੱਥੇ ਟੈਕਨੀਕਲ ਟੀਮ ਮੰਗਾਈ ਜਾਵੇ, ਜਿਹੜੀ ਕਿ ਉਹ ਚੈੱਕ ਕਰਕੇ ਦੱਸੇ ਵੀ ਇਹ ਡਰੱਗ ਹੈ, ਐਕਸਪਲੋਸਿਵ ਹੈ, ਅਮਨੀਸ਼ਨ ਹੈ, ਕੀ ਆ, ਕਿਉਂਕਿ ਉਹ ਸਾਰੀ ਟੇਪਿੰਗ ਕੀਤੀ ਹੋਈ ਸੀ। ਸੋ ਮੈਂ ਆਪਣੇ ਸੀਨੀਅਰ ਅਫਸਰਾਂ ਨੂੰ ਇਤਲਾਹ ਕੀਤੀ, ਡੀਆਈ ਸਾਹਿਬ ਨੂੰ, ਏਡੀ ਸਾਹਿਬ ਨੂੰ, ਸਾਰੇ ਸੀਨੀਅਰ ਅਫਸਰਾਂ ਨੂੰ ਦੱਸਿਆ। ਉਹਨਾਂ ਨੇ ਇਮੀਡੀਏਟਲੀ ਬਾਰਡਰ ਦੀ ਜਿਹੜੀ ਬੰਬ ਸਕੁਐਡ ਟੀਮ ਹੈ, ਉਹਨੂੰ ਭੇਜਿਆ। ਉਹਨਾਂ ਨੇ ਆਪਣੇ ਸਾਰੇ ਸਵੇਰ ਤੋਂ, ਤੁਹਾਨੂੰ ਪਤਾ ਹੀ ਆ, ਤੁਸੀਂ ਵੇਖ ਰਹੇ ਹੋ ਕਾਫੀ ਦੇਰ ਤੋਂ, ਸੋ ਅਰਲੀ ਮਾਰਨਿੰਗ ਤੋਂ ਹੀ ਇਹ ਸਾਰਾ ਚੱਲ ਰਿਹਾ ਸੀ। ਸੋ ਉਹਨਾਂ ਨੇ ਆਪਣਾ ਅ, ਸਾਰੇ ਜੋ ਟੈਕਨੀਕਲੀ ਆ ਇਹਨੂੰ ਚੈੱਕ ਕੀਤਾ ਔਰ ਉਹਨਾਂ ਨੂੰ ਇਹ ਲੱਗਾ ਕਿ ਇਹ ਕੋਈ ਐਕਸਪਲੋਸਿਵ ਲੱਗਦਾ। ਸੋ ਉਹਨਾਂ ਆਪਣੇ ਹਿਸਾਬ ਨਾਲ ਸਾਰਾ ਆਪਰੇਸ਼ਨ ਕਰਕੇ ਤੇ ਉਹ ਜਦੋਂ ਉਹਨੂੰ ਚੈੱਕ ਕੀਤਾ ਤੇ ਉਹ ਵਾਕਈ ਐਕਸਪਲੋਸਿਵ ਸੀ, ਬੰਬ ਨੁਮਾ ਚੀਜ਼ ਸੀ, ਆਈਈਡੀ ਸੀ।
ਆਈਈਡੀ ਸੀ।
ਕਿੰਨੇ ਕਿਲੋ ਸੀ?
ਆਈਈਡੀ ਸੀ, ਜਿਹਦਾ ਕੋਈ weight ਲਗਭਗ ਪੰਜ ਕਿਲੋ ਦੇ ਲਾਗੇ ਚਾਗੇ ਸੀ, ਅਪਰੋਕਸੀਮੇਟਲੀ ਪੰਜ ਕਿਲੋ ਆਈਈਡੀ ਜਿਹੜੀ ਸੀ।
नहीं सर, आपके पास जो पहले इंफॉर्मेशन थी वो सिर्फ ड्रग्स की थी?
ਨਹੀਂ, ਸਾਡੇ ਕੋਲ ਡਰੱਗ ਦੀ ਸੀ, ਕਿਉਂਕਿ ਅ, ਅ- ਅਸੀਂ ਟੋਟਲੀ ਡਰੱਗ ਨੂੰ ਡੀਲ ਕਰਦੇ ਹਾਂ ਐਸਟੀਐਫ ਵਾਲੇ। ਸਾਨੂੰ ਡਰੱਗ ਦੀ ਸੀ ਤੇ ਨਾਲ ਨਾਲ ਵੈਪਨ ਦੀ ਵੀ ਸੀ, ਵੈਪਨ ਦੀ ਵੀ, ਐਕਸਪਲੋਸਿਵ ਦੀ ਵੀ, ਸਾਰੇ ਇਹ ਤਿੰਨਾਂ ਚੀਜ਼ਾਂ ਦੀ ਸੀ ਸਾਡੇ ਕੋਲ, ਵੀ ਐਕਸਪਲੋਸਿਵ ਵੀ ਹੋ ਸਕਦਾ। ਮੇਨ ਤਾਂ ਉਹਨਾਂ ਕਿਹਾ ਵੀ ਡਰੱਗ ਦੀ ਆ, that's why ਦੇ ਮਤਲਬ ਐਸਟੀਐਫ ਨੂੰ ਉਹਨਾਂ ਨੇ
कोई हिरासत में लिए गए?
ਸ਼ੱਕੀ ਬੰਦੇ ਗ੍ਰਿਫਤਾਰ ਕੀਤੇ ਗਏ ਸਰ?
ਹਾਂਜੀ, ਨਹੀਂ, ਅ, ਫਿਲਹਾਲ ਕੋਈ ਬੰਦਾ ਗ੍ਰਿਫਤਾਰ ਨਹੀਂ ਹੈਗਾ।
ਸਰ, ਇਹ ਕਿਹਾ ਜਾ ਰਿਹਾ ਕਿ ਰਾਤ ਤੋਂ ਹੀ ਤੁਸੀਂ ਰੇਕੀ ਕਰ ਰਹੀ ਸੀ ਐਸਡੀਐਫ ਦੀ ਟੀਮ।
ਹਾਂ। ਕੈਸ਼ ਕੈਸ਼ ਇੱਕ ਲੱਖ ਰੁਪਈਆ ਰਿਕਵਰ ਹੋਇਆ ਵਿੱਚੋਂ।
ਕਿੰਨਾ ਸੀਗਾ? ਇੰਡੀਅਨ ਕਰੰਸੀ ਸਾਰੀ ਸਰ?
Indian currency.
Sir, ਕਿਹਾ ਜਾ ਰਿਹਾ ਕਿ ਰਾਤ ਤੋਂ ਰੇਕੀ ਕੀਤੀ ਜਾ ਰਹੀ ਸੀਗੀ ਕਿ ਉਸ ਬੰਦੇ ਨੂੰ ਫੜਿਆ ਜਾਵੇ ਜਿਸ ਨੇ ਲੈਣ ਵਾਸਤੇ ਆਣਾ ਸੀਗਾ, ਕਿ ਉਹ ਬੰਦਾ ਕਾਬੂ ਨਹੀਂ ਆਇਆ ਜੀ?
ਦੇਖੋ, ਅਜੇ ਕੋਈ ਅਰੈਸਟ ਨਹੀਂ ਪਈ, ਨਾ ਬੰਦਾ ਕੋਈ ਕਾਬੂ ਸਾਡੇ ਕੋਲ ਆਇਆ। ਇਹ ਇਨਵੈਸਟੀਗੇਸ਼ਨ ਚੱਲ ਰਹੀ ਆ।
ਕੁਝ ਨਸ਼ਟ ਵੀ ਕੀਤਾ ਗਿਆ ਕਿ ਜੋ ਨਸ਼ਟ ਹੀ ਕੀਤਾ ਤੇ ਕੁਝ?
ਇਹ ਨਸ਼ਟ ਨਹੀਂ, ਉਹ ਉਹਨਾਂ ਦਾ ਪ੍ਰੋਸੈਸ ਸੀ, ਜਿਹੜੇ ਹੈਗੇ ਆ ਨਾ ਬੰਬ ਸਕੁਆਡ ਵਾਲੇ, ਉਹਨੂੰ ਓਪਨ ਕਰਨ ਵਾਸਤੇ ਉਹ ਇੱਕ ਪ੍ਰੋਸੈਸ ਹੁੰਦਾ ਵਾ, ਕਿਉਂਕਿ ਉਹ ਖਤ- ਇਹ ਆਈਈਡੀ ਸੀ ਨਾ, ਇਹ ਖਤਰਨਾਕ ਸੀ, ਇਹਦਾ ਪਤਾ ਨਹੀਂ ਸੀ ਵੀ ਇਹ ਕਿਸ ਤਰ੍ਹਾਂ ਕਿਸ ਤਰ੍ਹਾਂ ਚੈੱਕ ਕਰਨ ਵਾਸਤੇ ਉਹਨਾਂ ਨੂੰ ਉਹ ਸਾਰਾ ਪ੍ਰੋਸੈਸ ਕਰਨਾ ਪੈਂਦਾ, ਉਹਨੂੰ ਕੋਈ ਛੋਟਾ ਮੋਟਾ
ਪਾਲ ਜੀ, ਕਿੰਨੇ ਦਿਨਾਂ ਦੀ ਪਈ ਸੀ ਇੱਥੇ? ਇੱਥੇ ਕਿੰਨੇ ਦਿਨਾਂ ਦੀ ਪਈ ਸੀ ਸਰ?
ਹਾਂਜੀ।
ਕਿੰਨੇ ਦਿਨਾਂ ਤੋਂ ਇੱਥੇ ਲੁਕੋ ਕੇ ਰੱਖੀ ਗਈ?
ਦੇਖੋ, ਸਾਨੂੰ ਤੇ ਅੱਜ ਸਵੇਰੇ ਖਬਰ ਮਿਲੀ ਹੈ। ਸਾਡੇ ਮੁਤਾਬਕ ਤੇ ਇਹਦਾ ਮਤਲਬ ਸਵੇਰੇ ਖਬਰ ਮਿਲੀ ਹੈ ਤੇ ਕੋਈ ਕੱਲ ਤੋਂ ਜਾਂ ਇੱਥੇ ਪਈ ਹੋਏਗੀ ਜਾਂ ਰਾਤ ਤੋਂ ਪਈ ਹੋਵੇਗੀ।
ये किस तरह से पहुंची हो सकती है सर? ड्रोन के जरिए पहुंची हो सकती है? किस तरह से पहुंची हो सकती है?
ਦੇਖੋ, ਇਹ ਸਾਰੀਆਂ ਇਨਵੈਸਟੀਗੇਸ਼ਨ ਦੀਆਂ ਚੀਜ਼ਾਂ ਨੇ। Now we are on preliminary stage, ਮੌਕੇ ਤੇ ਆਪਾਂ ਹੈਗੇ ਆ ਤੁਹਾਡੇ ਸਾਹਮਣੇ। ਸੋ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਹੁਣ ਅਸੀਂ ਇਹ ਤੇ ਇਨਵੈਸਟੀਗੇਸ਼ਨ ਕਰਾਂਗੇ, ਤਹਿ ਤੱਕ ਜਾਵਾਂਗੇ, ਸਾਰੀਆਂ ਚੀਜ਼ਾਂ ਦੀ ਤੁਹਾਨੂੰ ਗਾਂਹ ਜਿਹੜੀ ਪ੍ਰੋਪਰ ਇਹ ਸਾਰੀ ਡਿਟੇਲ ਪੀਸੀ ਜਿਹੜੀ ਆ ਉਹ ਆਈ ਸਾਹਮਣਾ ਕਰਾਂਗੇ।
ਸਰ, ਕੋਈ ਸ਼ੱਕ ਹੈ ਕਿ ਪਾਕਿਸਤਾਨ ਵਾਲੇ ਪਾਸਿਓਂ ਆਈ ਸੀ ਕਿ ਜਾਂ ਇੱਥੋਂ ਦੇ ਕੋਈ ਬੰਦੇ ਇਸ ਨੂੰ ਡਿਟੇਨ ਕਰਨ ਵਾਸਤੇ ਆਏ ਸੀਗੇ?
ਹਾਂ- ਹਾਂਜੀ। ਬਿਲਕੁਲ।
ਕੋਈ ਸ਼ੱਕ ਹੈ ਤੁਹਾਨੂੰ?
ਇਹ ਪਾਕਿਸਤਾਨ ਵੱਲੋਂ ਹੀ ਆਈ ਹੈਗੀ ਆ।
ਜੀ।
ਡਰੋਨ ਦੇ ਜਰੀਏ ਆਈ ਜੀ, ਕਿਸ ਤਰ੍ਹਾਂ ਆਈ ਹੈ ਜੀ ਸਰ?
ਸੋ ਇਹ ਦੇਖੋ, ਮੈਂ ਤੁਹਾਨੂੰ ਬੇਨਤੀ ਕੀਤੀ ਆ ਕਿ ਇਹ ਇਹ ਨਹੀਂ ਕਹਿ ਸਕਦੇ ਵੀ ਇਹ ਡਰੋਨ ਰਾਹੀਂ ਆਈ ਹੈ ਜਾਂ ਉਹ ਕਿਸੇ ਬੰਦੇ ਨੇ ਲਿਆਂਦੀ ਆ।
ਸੋ ਇਹ ਸਾਰਾ ਇਨਵੈਸਟੀਗੇਸ਼ਨ ਮੈਟਰ ਹੈਗਾ।
सर, कितने घंटे का ऑपरेशन रहा ये पूरा टोटल?
ਇਹ ਮਾਰਨਿੰਗ ਤੋਂ, ਇਹ ਅਰਲੀ ਮਾਰਨਿੰਗ ਤੋਂ ਚੱਲ ਰਹੇ ਸੀ। ਮੈਂ ਐਜ਼ ਸੱਚ ਕੋਈ ਟਾਈਮ ਤਾਂ ਨਹੀਂ ਨੋਟ ਕੀਤਾ, ਪਰ still we are on the spot.
ਧਿਆਨ ਹਾਲੇ ਵੀ ਤਲਾਸ਼ੀ ਲਿੱਤੀ ਜਾ ਰਹੀ ਹੈ, ਤਲਾਸ਼ੀ ਲਿੱਤੀ ਜਾ ਰਹੀ ਹੈ ਹਾਲੇ ਵੀ।
ਸਰਚ ਆਪਰੇਸ਼ਨ ਚਲਾਇਆ ਗਿਆ ਜੀ?
ਹਾਂਜੀ।
ਹੋਰ ਵੀ ਇਲਾਕੇ ਸਰਚ ਆਪਰੇਸ਼ਨ ਚਲਾਇਆ ਗਿਆ ਕੋਈ ਇਸ ਤੋਂ ਬਾਅਦ?
ਅ, ਨਹੀਂ, ਸਾਡੇ ਵੱਲੋਂ ਤੇ ਨਹੀਂ ਕੋਈ ਅਜੇ ਕੋਈ ਹੋਰ ਨਹੀਂ ਚਲਾਇਆ ਗਿਆ, ਇਹ ਚਲਾਇਆ ਸੀ।
ਲੋਕਾਂ ਨੇ ਸਹਿਯੋਗ ਦਿੱਤਾ? ਨਾਲ ਦੇ ਲੋ- ਆਸ-ਪਾਸ ਦੇ ਲੋਕਾਂ ਤੋਂ ਕੁਝ ਸੂਚਨਾ ਮਿਲੀ ਹੈ?
ਹਾਂਜੀ।
ਕੋਈ ਸਹਿਯੋਗ ਦਿੱਤਾ ਉਹਨਾਂ ਨੇ?
ਹਾਂ ਹਾਂ ਜਿਹੜੇ ਆਲੇ ਦੁਆਲੇ ਦੇ ਜਾਂ ਰਾਹਗੀਰ, ਦੂਜੇ ਤੀਜੇ ਲੋਕ ਸਾਰੇ ਹੀ, ਉਹ ਸਵੇਰ ਦੇ ਸਾਨੂੰ ਸਹਿਯੋਗ ਦੇ ਰਹੇ ਆ, ਸਾਨੂੰ ਚਾਹ ਵੀ ਪਿਆ ਰਹੇ ਆ ਸਾਨੂੰ।
ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ, S M Z News.